ਹਰੇਕ ਗੱਡੀ ਦੇ ਫਰੰਟ ਤੇ ਇੱਕ ਵੱਡਾ ਸ਼ੀਸ਼ਾ ਹੁੰਦਾ ਤੇ ਫਿਰ ਉਹਦੇ ਉੱਪਰ ਇੱਕ ਛੋਟਾ ਜਿਹਾ ਸ਼ੀਸ਼ਾ ਲੱਗਾ ਹੁੰਦਾ। ਉਹ ਛੋਟੇ ਜਿਹੇ ਸ਼ੀਸ਼ੇ ਥਾਣੀ ਡਰਾਈਵਰ ਦੇਖਦਾ ਹੈ ਕਿ ਪਿੱਛੇ ਕੀ ਆ ਰਿਹਾ ਆ, ਤੇ ਉਹ ਉਹਦੇ ਤੋਂ ਦੇਖ ਕੇ ਫਰੰਟ ਸ਼ੀਸ਼ੇ ਵਿੱਚ ਦੇਖਦਾ ਆ ਤੇ ਗੱਡੀ ਨੂੰ ਉਹਦੇ ਹਿਸਾਬ ਦੇ ਨਾਲ ਕੰਟਰੋਲ ਕਰਦਾ ਆ ਕਿ ਕੋਈ ਨੁਕਸਾਨ ਨਾ ਹੋ ਜਾਵੇ, ਤੇ ਗੱਡੀ ਨੂੰ ਸਹੀ ਡਾਇਰੈਕਸ਼ਨ ਦੇ ਵਿੱਚ ਜਿਹੜਾ ਆ ਉਹ ਲੈ ਕੇ ਜਾਂਦਾ ਆ। ਪਰ ਜੇ ਉਹ ਫਰੰਟ ਸ਼ੀਸ਼ੇ ਨੂੰ, ਵੱਡੇ ਸ਼ੀਸ਼ੇ ਨੂੰ, ਜਿੱਥੋਂ ਸਾਹਮਣੇ ਨਜ਼ਰ ਆ ਰਿਹਾ ਆ, ਜੋ ਅੱਗੇ ਨਜ਼ਰ ਆ ਰਿਹਾ, ਜੇ ਉਹਨੂੰ ਦੇਖਣਾ ਛੱਡ ਕੇ ਉਹ ਸਿਰਫ ਛੋਟੇ ਸ਼ੀਸ਼ੇ ਦੇ ਵਿੱਚ ਦੇਖਦਾ ਰਵੇ, ਜਿਹਦੇ ਵਿੱਚ ਪਿਛੋਕੜ ਪਿਛਲਾ ਨਜ਼ਰ ਆ ਰਿਹਾ ਆ, ਤੇ ਤੁਹਾਨੂੰ ਪਤਾ ਗੱਡੀ ਕ੍ਰੈਸ਼ ਹੋ ਸਕਦੀ ਆ। ਠੀਕ ਇਸੇ ਹੀ ਤਰ੍ਹਾਂ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਸਿੱਖਣ ਦੀ ਜ਼ਰੂਰਤ ਆ। ਪ੍ਰੈਜ਼ੈਂਟ ਸਾਡਾ ਫਰੰਟ ਮਿਰਰ ਆ, ਸਾਡੇ ਜੀਵਨ ਦੀ ਗੱਡੀ ਦਾ ਸਾਹਮਣਾ ਸ਼ੀਸ਼ਾ ਆ, ਤੇ ਪਾਸਟ ਉਸ ਫਰੰਟ ਸ਼ੀਸ਼ੇ ਦੇ ਉੱਤੇ ਲੱਗਾ ਹੋਇਆ ਇੱਕ ਛੋਟਾ ਗਲਾਸ ਆ। ਬਹੁਤ ਸਾਰੇ ਲੋਕ ਫਰੰਟ ਗਲਾਸ ਤੋਂ ਆਪਣਾ ਧਿਆਨ ਹਟਾ ਕੇ ਸਿਰਫ ਉਸ ਛੋਟੇ ਮਿਰਰ ਦੇ ਵਿੱਚ ਦੇਖਦੇ ਰਹਿੰਦੇ ਆ, ਜਿਹਦੇ ਤੋਂ ਸਿਰਫ ਪਿਛਲਾ ਹਿੱਸਾ ਨਜ਼ਰ ਆਉਂਦਾ ਆ, ਜੋ ਪਿੱਛੇ ਆ, ਜੋ ਬੀਤ ਚੁੱਕੇ ਦੇ ਵਿੱਚ ਆ, ਉਹ ਨਜ਼ਰ ਆਉਂਦਾ ਆ। ਅਗਰ ਅਸੀਂ ਸਾਡੇ ਪਾਸਟ ਵੱਲ ਦੇਖਦੇ ਰਵਾਂਗੇ ਤੇ ਅਸੀਂ ਕਦੀ ਵੀ ਆਪਣੇ ਪ੍ਰੈਜ਼ੈਂਟ ਨੂੰ ਪ੍ਰੋਟੈਕਟ ਨਹੀਂ ਕਰ ਸਕਾਂਗੇ, ਅਸੀਂ ਕਦੀ ਵੀ ਆਪਣੇ ਪ੍ਰੈਜ਼ੈਂਟ ਨੂੰ ਸੇਫ ਨਹੀਂ ਕਰ ਸਕਾਂਗੇ। ਪਰ ਉਹ ਛੋਟਾ ਜਿਹਾ ਸ਼ੀਸ਼ਾ ਇਸ ਲਈ ਹੁੰਦਾ ਕਿ ਅਸੀਂ ਜੋ ਸਾਡੇ ਪਿੱਛੇ ਆ, ਉਸ ਤੋਂ ਦੇਖ ਕੇ ਅਸੀਂ ਆਪਣੇ ਫਰੰਟ ਨੂੰ ਸੇਵ ਕਰ ਸਕੀਏ। ਮਤਲਬ ਕਿ ਜੋ ਸਾਡੇ ਪਾਸਟ ਵਿੱਚ ਸਾਡੇ ਕੋਲੋਂ ਹੋਇਆ ਆ, ਅਸੀਂ ਆਪਣੀ ਪ੍ਰੈਜ਼ੈਂਟ ਲਾਈਫ ਦੇ ਵਿੱਚ ਅਸੀਂ ਉਹਦੇ ਤੋਂ ਸਿੱਖ ਕੇ, ਪਾਸਟ ਤੋਂ ਸਿੱਖ ਕੇ ਅਸੀਂ ਆਪਣੇ ਪ੍ਰੈਜ਼ੈਂਟ ਨੂੰ ਤੇ ਆਪਣੇ ਫਿਊਚਰ ਨੂੰ ਜਿਹੜਾ ਆ ਪ੍ਰੋਟੈਕਟ ਕਰ ਸਕੀਏ। ਸੋ ਅਕੋਰਡਿੰਗ ਟੂ ਬਾਈਬਲ, ਵਚਨ ਦੇ ਵਿੱਚ ਲਿਖਿਆ ਆ ਕਿ ਬੁੱਧ ਗਲੀਆਂ ਵਿੱਚ ਹੋਕਾ ਦਿੰਦੀ ਫਿਰਦੀ ਆ। ਸੋ ਬੁੱਧ, ਵਿਜ਼ਡਮ, ਡਿਵਾਈਨ ਵਿਜ਼ਡਮ, ਇਹ ਹਰ ਜਗ੍ਹਾ ਤੇ ਤੁਹਾਨੂੰ ਸਿਖਾਉਂਦੀ ਆ। ਹਰ ਜਗ੍ਹਾ ਤੋਂ ਤੁਸੀਂ ਸਿੱਖ ਸਕਦੇ ਆ। ਤੁਸੀਂ ਚਿੜੀਆਂ ਕਾਵਾਂ ਤੋਂ ਸਿੱਖ ਸਕਦੇ ਆ, ਤੁਸੀਂ ਕੀੜੀਆਂ ਤੋਂ ਸਿੱਖ ਸਕਦੇ ਆ, ਤੁਸੀਂ ਛੋਟੇ ਬੱਚੇ ਕੋਲੋਂ ਸਿੱਖ ਸਕਦੇ ਆ, ਤੁਸੀਂ ਗੱਡੀ ਵਿੱਚ ਬੈਠੇ ਹੋਏ ਵੀ ਆਪਣੀ ਜ਼ਿੰਦਗੀ ਦੇ ਬਾਰੇ ਵਿੱਚ ਬਹੁਤ ਚੀਜ਼ਾਂ ਨੂੰ ਸਿੱਖ ਸਕਦੇ ਆ। ਸੋ ਬੁੱਧ ਗਲੀਆਂ ਵਿੱਚ ਹੋਕੇ ਦਿੰਦੀ ਫਿਰਦੀ ਆ। ਸਿੱਖਣ ਵਾਲਾ ਮਨ ਹੋਣਾ ਚਾਹੀਦਾ। ਕਹਿੰਦਾ ਜੇ ਕੋਈ ਬੂਹਾ ਖੋਲ੍ਹੇ ਤਾਂ ਵਚਨ ਦੇ ਵਿੱਚ ਲਿਖਿਆ ਕਿ ਉਹ ਕਹਿੰਦੀ, ਮੈਂ ਘਰ ਵਿੱਚ ਆਵਾਂ ਤੇ ਉਹਦੇ ਨਾਲ ਪ੍ਰਸ਼ਾਦਾ ਛਕਾਂ। God bless you.